ਪ੍ਰਿਥੀਪਾਲ ਰੰਧਾਵੇ ਦਾ ਕਤਲ ਹੋਇਆ, ਡਾਕਟਰ ਥਿੰਦ ਸਾਹਿਬ ਬੈਠੇ ਨੇ, ਇਹ ਵੀ ਪ੍ਰਿਥੀਪਾਲ ਹੋਣਾਂ ਨਾਲ ਉੱਥੇ ਪੀਏਯੂ ਚ ਰਹੇ ਨੇ ਬਿੱਕਰ ਸਿੰਘ ਹੋਣਾਂ ਵਾਂਗ। ਮੇਰਾ ਖਿਆਲ ਹੈ ਡਾਕਟਰ ਸੇਖੋਂ ਪੰਜ ਸੱਤ ਸਾਲ ਜੂਨੀਅਰ ਹੋਣਗੇ।
ਸਾਡੇ ਆਗੂ ਪ੍ਰਿਥੀਪਾਲ ਰੰਧਾਵਾ ਨੇ ਐਡਮਿਸ਼ਨ ਲੈ ਲਈ ਸੀ ਐਮਐਸਸੀ 'ਚ। ਉਸ ਤੋਂ ਬਾਅਦ ਐਮਰਜੈਂਸੀ ਲੱਗ ਗਈ ਤੇ ਉਹ ਤੋਂ ਬਾਅਦ ਫਿਰ ਜਦੋਂ ਰਿਹਾ ਹੋ ਕੇ ਆਏ, ਫਿਰ ਉਹਨਾਂ ਨੇ ਐਮਐਸਸੀ ਕੰਟੀਨਿਊ ਕੀਤੀ।
ਮਿਹਨਤ ਕਸ਼ ਮਜਲੂਮ ਉਹਦੇ ਵਿੱਚ ਜਲਦੇ ਸਾਰੇ ਐ।
ਜਦ ਵੀ ਜ਼ੁਲਮ ਦੀ ਭੱਠੀ ਵਿੱਚ ਮਘਦੇ ਅੰਗਿਆਰੇ ਆ।
ਮੈਂ ਪਰਮਜੀਤ ਸਿੰਘ ਭੰਗੂ, Shivalik T V channel ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਅੱਜ ਕੈਲਗਰੀ ਦੇ ਤਰਕਸ਼ੀਲ ਰੈਸ਼ਨਲਿਸਟ ਸੁਸਾਇਟੀ ਦੇ ਦਫ਼ਤਰ ਵਿਖੇ, ਜਿੱਥੇ ਇੱਕ ਸ਼ਰਧਾਂਜਲੀ ਸਮਾਗਮ ਕੀਤਾ ਗਿਆ। ਯਾਦ ਰਹੇ ਕਿ ਤਰਕਸ਼ੀਲ ਸੁਸਾਇਟੀ ਕੈਨੇਡਾ ਦੇ ਮੀਡੀਆ ਸਕੱਤਰ ਸਾਥੀ ਬਲਜਿੰਦਰ ਸੇਖੋਂ, ਜਿਹੜੇ ਸਾਨੂੰ ਪਿਛਲੇ ਦਿਨੀ ਵਿਛੋੜਾ ਦੇ ਗਏ ਸਨ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਲਗਭਗ ਪੰਤਾਲੀ ਸਾਲ ਪਹਿਲੋਂ ਚੱਲੀਆਂ ਵਿਦਿਆਰਥੀ ਲਹਿਰਾਂ, ਜਿਸ ਦੇ ਵਿੱਚ ਪੰਜਾਬ ਸਟੂਡੈਂਟ ਯੂਨੀਅਨ ਦੇ ਪ੍ਰਮੁੱਖ ਆਗੂ ਸਾਥੀ ਪ੍ਰਿਥੀਪਾਲ ਸਿੰਘ ਰੰਧਾਵਾ ਫਾਸ਼ੀ ਤਾਕਤਾਂ ਨਾਲ ਲੜਦੇ ਹੋਏ ਸ਼ਹੀਦ ਹੋਏ। ਇਹਨਾਂ ਦੋਵਾਂ ਸਾਥੀਆਂ ਨੂੰ ਕੈਨੇਡਾ ਵਿੱਚ ਰਹਿ ਰਹੇ ਉੱਘੀਆਂ ਰਹਿ ਰਹੀਆਂ ਉੱਘੀਆਂ ਤਰਕਸ਼ੀਲ ਹਸਤੀਆਂ ਨੇ ਸ਼ਰਧਾਂਜਲੀ ਦਿੱਤੀ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਸ਼ਰਧਾਂਜਲੀ ਸਮਾਗਮ ਦੀਆਂ ਪ੍ਰਮੁੱਖ ਝਲਕੀਆਂ ਤੇ ਪ੍ਰਬੰਧਕਾਂ ਨਾਲ ਵੀ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik T V channel ਦੇ ਨਾਲ।
ਪ੍ਰਿਥੀਪਾਲ ਰੰਧਾਵੇ ਦਾ ਕਤਲ ਹੋਇਆ, ਡਾਕਟਰ ਥਿੰਦ ਸਾਹਿਬ ਬੈਠੇ ਨੇ, ਇਹ ਵੀ ਪ੍ਰਿਥੀਪਾਲ ਹੋਣਾਂ ਨਾਲ ਉੱਥੇ ਪੀਏਯੂ ਚ ਰਹੇ ਨੇ ਬਿੱਕਰ ਸਿੰਘ ਹੋਣਾਂ ਵਾਂਗ। ਮੇਰਾ ਖਿਆਲ ਹੈ ਡਾਕਟਰ ਸੇਖੋਂ ਪੰਜ ਸੱਤ ਸਾਲ ਜੂਨੀਅਰ ਹੋਣਗੇ। ਉਹ ਮੇਰੀ ਉਮਰ ਦਾ ਸੀ ਪ੍ਰਿਥੀਪਾਲ ਰੰਧਾਵਾ, ਇਕਵੰਜਾ ਦਾ ਉਹਦਾ ਜਨਮ ਸੀ, ਇਕਵੰਜਾ ਦਾ ਮੇਰਾ। ਤੇ ਮੈਂ ਉਦੋਂ ਖਮਾਣੋਂ ਕੋਲੇ ਪੜਾਉਂਦਾ ਹੁੰਦਾ ਸੀ ਜਦੋਂ ਉਹਦਾ ਕਤਲ ਹੋਇਆ, ਕਿਉਂਕਿ ਮੈਂ ਲੁਧਿਆਣੇ ਜ਼ਿਲ੍ਹੇ ਦਾ, ਨੇੜੇ ਮੇਰਾ ਪਿੰਡ ਆ। ਉਹ ਜਿਹੜਾ ਛੋਟਾ ਗੁੰਡਾ ਬਦਮਾਸ਼ ਸੀ ਉਹ ਨਾਰੰਗਵਾਲ ਦਾ ਸੀ। ਅਸੀਂ ਪਰਸਨਲੀ ਵੀ ਉਹਨੂੰ ਜਾਣਦੇ ਸੀ, ਮੇਰੇ ਬ੍ਰਦਰ ਕੋਲੇ ਪਹਿਲਾਂ ਮਿਲਦੇ ਗਿਲਦੇ ਸੀ, ਐਂ ਇਲਾਕਾ ਕਰਕੇ ਜਾਣਦੇ ਸੀ। ਤਾਂ ਪ੍ਰਿਥੀਪਾਲ ਰੰਧਾਵੇ ਵੇਲੇ ਮੈਂ ਥੋੜਾ ਜਿਹਾ ਟਾਈਮ ਤੁਹਾਡਾ ਲੈਣਾ, ਕਈ ਸਾਥੀਆਂ ਨੂੰ ਨਹੀਂ ਪਤਾ ਹੋਣਾ ਪੀਐਚਯੂ ਬਾਰੇ।
ਜਦੋਂ ਪੀਐਚਯੂ ਪ੍ਰਿਥੀਪਾਲ ਰੰਧਾਵੇ ਦੀ ਅਗਵਾਈ ਅਗਵਾਈ 'ਚ ਪੰਜਾਬ ਦੀ ਸਭ ਤੋਂ ਤਕੜੀ ਪਾਵਰਫੁੱਲ ਜਥੇਬੰਦੀ ਸੀ ਕਾਲਜਾਂ 'ਚ, ਸਿੱਖ ਸਟੂਡੈਂਟ ਫੈਡਰੇਸ਼ਨ ਵਰਗੀਆਂ ਜਥੇਬੰਦੀਆਂ ਦੇ ਖਾਲਸਾ ਕਾਲਜ ਅੰਮ੍ਰਿਤਸਰ ਤੋਂ ਬਿਨਾਂ ਪੈਰ ਨਹੀਂ ਲੱਗਦੇ ਸੀ ਪੰਜਾਬ 'ਚ ਕਿਤੇ। ਤੇ ਪੀਐਚਯੂ ਨੂੰ ਉਹਦੀ ਅਗਵਾਈ 'ਚ ਪੰਜਾਬ ਦੇ ਇੱਕ ਇੱਕ ਕਾਲਜ 'ਚ ਯੂਨਿਟ ਸੀ। ਮੈਨੂੰ ਯਾਦ ਆ, ਬੇਰੁਜ਼ਗਾਰ ਅਧਿਆਪਕ ਦੀ ਯੂਨੀਅਨ ਦੀ ਸਪੋਰਟ 'ਚ ਚਾਲੀ ਟਰੱਕ ਲੈ ਕੇ ਆਏ ਸੀ ਚੰਡੀਗੜ੍ਹ ਸਾਡੇ ਕੋਲ, ਜਾਂ ਅਠੱਤਰ 'ਚ ਬਾਦਲ ਦੇ ਖਿਲਾਫ ਘੋਲ ਸਾਡਾ ਚੱਲਿਆ। ਇਸ ਤਰ੍ਹਾਂ ਦੀ ਉਹ ਜਥੇਬੰਦੀ ਸੀ। ਜਦੋਂ ਕਾਲਜਾਂ 'ਚ ਸਰਕਾਰੀ ਸ਼ਹਿ ਤੇ ਖਾਸ ਕਰਕੇ ਅਕਾਲੀ ਦਲ ਜਿਹੜੀ ਪਾਰਟੀ ਆ ਬਾਦਲ ਵਾਲੀ, ਇਹ ਇਹ ਤੇ ਹੋਰ ਪਾਰਟੀਆਂ ਕਾਲਜਾਂ ਦੇ ਵਿੱਚ ਗੁੰਡਿਆਂ ਨੂੰ, ਬਦਮਾਸ਼ਾਂ ਨੂੰ, ਸਰਦਾਰਾਂ ਦੇ ਕਾਕੇ ਜਿਹੜੇ ਕੁੜੀਆਂ ਨੂੰ ਰਾਹ ਐ ਜਾਣ ਨਹੀਂ ਦਿੰਦੇ ਹੁੰਦੇ ਸੀ, ਇੰਨੀ ਗੁੰਡਾਗਰਦੀ ਕਰਦੀ ਸੀ। ਤਾਂ ਪੀਐਚਯੂ ਇੱਕ ਜਥੇਬੰਦੀ ਆ ਜਿਹਨੇ ਲਲਕਾਰ ਕੇ ਉਸ ਗੁੰਡਾਗਰਦੀ ਦਾ ਸਿੱਧਾ ਮੁਕਾਬਲਾ ਕੀਤਾ, ਜਿਹਦੇ ਕਰਕੇ ਪ੍ਰਿਥੀਪਾਲ ਨੂੰ ਸ਼ਹਾਦਤ ਦੇਣੀ ਪਈ। ਤੇ ਉਹ ਬੇਅੰਤ ਗੁੰਡਾ ਜਿਹੜਾ ਬੀਬੀ ਨਿਰਲੇਪ ਕੌਰ ਗਿਆਨ ਸਿੰਘ ਰਾੜੇ ਵਾਲੇ ਦੀ ਕੁੜੀ ਤੇ ਪ੍ਰਹਲਾਦ ਐਮਐਲਏ ਸਮਰਾਲੇ ਦਾ, ਉਹਨਾਂ ਦੀ ਸ਼ਹਿ ਤੇ ਪ੍ਰਿਥੀਪਾਲ ਡਾਇਰੈਕਟਰ, ਜਿਹਦਾ ਸਾਡੇ ਵਰਗੇ ਲੋਕਾਂ ਨੇ ਬਦਲਾ ਲਿਆ ਸੀ ਪ੍ਰਿਥੀਪਾਲ ਦੇ ਕਤਲ ਕਰਕੇ, ਉਹ ਸਾਰੇ ਲੋਕ ਸ਼ਹਿ ਦਿੰਦੇ ਸੀ ਬੇਅੰਤ ਵਰਗੇ ਨੂੰ। ਘੁੱਗ ਵਸਦੇ ਸ਼ਹਿਰ ਚੋਂ ਪੀਏਯੂ ਦੇ ਆਪੋਜੀਟ ਪ੍ਰਿਥੀਪਾਲ ਰੰਧਾਵੇ ਦੇ ਸਹੁਰਿਆਂ ਦੀ ਕਲੀਨਿਕ ਸੀ, ਉੱਥੋਂ ਦਿਨੇ ਚਾਰ ਪੰਜ ਵਜੇ ਚੱਕ ਕੇ ਨਾਰੰਗਵਾਲ ਲਗਾਏ, ਨਾਰੰਗਵਾਲ ਕੁੱਟ-ਕੁੱਟ ਕੇ ਭੰਨਤਾ। ਤੁਸੀਂ ਅੱਜ ਫੋਟੋਆਂ ਦੇਖੀਆਂ ਹੋਣਗੀਆਂ ਫੇਸਬੁੱਕ ਤੇ। ਆਹ ਸਜਾ ਤਾਂ ਕੁੱਟ-ਕੁੱਟ ਕੇ ਨਾਰੰਗਵਾਲ ਪਿੰਡ ਚ ਲਿਜਾ ਕੇ, ਉਦੋਂ ਬਾਅਦ ਬੱਲੋਵਾਲ ਵਾਲੀ ਨਹਿਰ ਦੇ ਪੁਲ ਤੇ ਲਗਾਏ। ਫਿਰ ਝਾਂਡੇ ਪਿੰਡ ਆ, ਮਿਲਕ ਪਲਾਂਟ ਟੱਪ ਕੇ ਫਿਰੋਜ਼ਪੁਰ ਨੂੰ ਜਾਂਦੇ, ਚੁੰਗੀ ਦੇ ਨਾਲ ਹੀ ਝਾਂਡੇ ਪਿੰਡ, ਉੱਥੇ ਬੂਝੇ ਹੁੰਦੇ ਸੀ। ਅਸੀਂ ਤਾਂ ਉਹ ਬੂਝਿਆਂ 'ਚ ਹੀ ਸਾਈਕਲਾਂ ਤੇ ਜਾਂਦੇ ਰਹੇ ਆ ਉਹਨਾਂ ਪਿੰਡਾਂ 'ਚ। ਉਹ ਬੂਝਿਆਂ 'ਚ ਸਿੱਟ ਗਏ ਸੀ ਲਾਸ਼। ਤੇ ਜਦੋਂ ਰਿਪੋਰਟ ਕੀਤੀ ਪੀਐਚਯੂ ਨੇ, ਤਾਂ ਪੁਲਿਸ ਐ ਕਹਿੰਦੀ ਸੀ ਜੀ ਇੱਧਰ ਉੱਧਰ ਦੇਖ ਲਓ, ਕੁਛ ਐ ਹੋਊਗਾ, ਮੁੰਡੇ ਲੜ ਪਏ ਹੋਣਗੇ, ਆ ਹੋਣਗੇ। ਤਾਂ ਪੰਜਾਬ ਦੇ ਵਿੱਚ ਏਡੀ ਜਨਤਕ ਲਹਿਰ ਉੱਠੀ ਸੀ ਉਹਦੇ ਵਿਰੋਧ 'ਚ। ਸ਼ਹੀਦ ਆਜਮ ਭਗਤ ਸਿੰਘ ਨੂੰ ਜਦ ਫਾਂਸੀ ਦਿੱਤੀ ਆ, ਹੁਸੈਨੀ ਵਾਲੇ ਸਿੱਟਿਆ, ਉਦੋਂ ਬਾਅਦ ਪਹਿਲੀ ਲਹਿਰ ਆ ਉਦੋਂ ਬਾਅਦ ਜਿਹੜੀ ਪੀਐਚਯੂ ਰੰਧਾਵੇ ਦੇ ਕਤਲ ਤੋਂ ਬਾਅਦ ਪੰਜਾਬ ਦੇ ਵਿੱਚ ਉੱਠੀ ਸੀਗੀ। ਤੇ ਉਹੋ ਜਿਹੇ ਮਹਾਨ ਯੋਧਿਆਂ ਨੂੰ ਗੁੰਡਾਗਰਦੀ ਦਾ ਮੁਕਾਬਲਾ ਕੀਤਾ। ਤੇ ਹੋਰ ਬਹੁਤ ਸਾਰੇ ਕਤਲ, ਅਵਤਾਰ ਢੁੱਡੀਕੇ ਦਾ ਇਦਾਂ ਹੀ ਕਤਲ ਹੋਇਆ, ਲਾਲ ਲਿੰਦਰ ਲਾਲੀ ਵਰਗਿਆਂ ਦਾ ਹੋਇਆ, ਫਿਰਕਾ ਪ੍ਰਸਤ ਫਾਸ਼ਿਜ਼ਮ ਵਾਲੀਆਂ ਖਾਲਿਸਤਾਨ ਵਰਗੀਆਂ ਜਥੇਬੰਦੀਆਂ ਨੇ ਬਹੁਤ ਇਹੋ ਜਿਹੇ ਹੀਰੇ ਸਾਡੇ ਕੋਲੋਂ ਖੋਹੇ ਨੇ। ਸੋ ਅੱਜ ਜੇ ਅਸੀਂ ਡਾਕਟਰ ਬਲਜਿੰਦਰ ਸੇਖੋਂ ਨੂੰ ਯਾਦ ਕਰਦੇ ਹਾਂ ਤਾਂ ਅਸੀਂ ਪ੍ਰਿਥੀਪਾਲ ਰੰਧਾਵੇ ਵਰਗੇ ਸੂਹਾ ਪਰਚਮ ਲਹਿਰਾਉਣ ਵਾਲੇ ਉਹ ਮਹਾਨ ਆਗੂਆਂ ਨੂੰ, ਅਵਤਾਰ ਢੁੱਡੀਕੇ ਨੂੰ, ਲਾਲਿੰਦਰ ਲਾਲੀ ਨੂੰ, ਹੋਰ ਸਾਰੇ ਸ਼ਹੀਦਾਂ ਨੂੰ ਜਿਨ੍ਹਾਂ ਨੇ ਸਮਾਜ ਨੂੰ ਬਿਹਤਰ ਬਣਾਉਣ ਲਈ ਸ਼ਹਾਦਤਾਂ ਦਿੱਤੀਆਂ, ਅਸੀਂ ਉਹਨਾਂ ਸਾਰੇ ਸ਼ਹੀਦਾਂ ਅੱਗੇ ਵੀ ਨਤਮਸਤਕ ਹਾਂ ਤੇ ਉਹਨਾਂ ਅੱਗੇ ਸਿਰ ਝੁਕਾਉਂਦੇ ਹਾਂ ਤੇ ਸਲਾਮ ਕਰਦੇ ਹਾਂ ਉਹਨਾਂ ਨੂੰ। ਤੇ ਅੱਜ ਤੁਸੀਂ ਸਾਰੇ ਆਏ ਹੋ, ਆਪਾਂ ਇਸ ਸਮੇਂ ਇਹੋ ਜਿਹੀਆਂ ਗੱਲਾਂ ਕਰ ਰਹੇ ਹਾਂ ਤਾਂ ਮੈਂ ਸਮਝਦਾ ਇਹ ਇੱਕ ਬਹੁਤ ਹੀ ਵਧੀਆ ਮੌਕਾ। ਤੇ ਆਉਣ ਵਾਲੇ ਸਮੇਂ 'ਚ ਆਪਾਂ ਦੇਖੋ ਸੰਸਾਰ ਪੱਧਰ ਤੇ, ਆਪਾਂ ਪੰਜਾਬ ਤੇ ਇੰਡੀਆ ਦੀ ਗੱਲ ਕੀਤੀ ਹੈ, ਟਰੰਪ ਨੇ ਕੀ ਹਨੇਰੀ ਮਚਾਈ ਪਈ ਆ ਦੁਨੀਆ ਤੇ, ਤੇ ਯੂਕਰੇਨ ਅਰਗੇ ਨੂੰ ਨਾਟੋ ਲੜਾਈ ਕਰਾ ਰਹੇ ਨੇ, ਕਤਲੇਆਮ ਕਰਾ ਰਹੇ ਨੇ। ਇਜ਼ਰਾਈਲ ਦੀ ਅਮਰੀਕਾ ਸਪੋਰਟ ਕਰਕੇ ਲੱਖਾਂ ਉੱਥੇ ਬੱਚੇ, ਸੱਠ ਹਜ਼ਾਰ ਤੋਂ ਉੱਪਰ ਬੱਚੇ ਤੇ ਔਰਤਾਂ ਦਾ ਕਤਲ ਕਰਤਾ, ਹਸਪਤਾਲ ਢਾਹ ਤੇ, ਭੁੱਖੇ ਮਰਦੇ ਜੇ ਪਾਣੀ ਜਾਂ ਰੋਟੀ ਲੈਣ ਆਉਂਦੇ ਆ, ਉੱਥੇ ਬੰਬ ਇਜ਼ਰਾਈਲ ਸਿੱਟ ਰਿਹਾ। ਅਮਰੀਕਾ ਸਾਰੇ ਜਿਹੜੇ ਧਨਾਢ ਗੁੰਡੇ ਮੁਲਕ ਨੇ ਸਾਮਰਾਜੀ, ਸਾਰੇ ਡਟ ਕੇ ਸਪੋਰਟ ਕਰ ਰਹੇ ਨੇ, ਮੋਦੀ ਕਰ ਰਿਹਾ, ਉਹਨਾਂ ਨੂੰ ਹਥਿਆਰ ਦੇ ਰਹੇ ਨੇ, ਪੈਸੇ ਦੇ ਰਹੇ ਨੇ। ਸੋ ਅੱਜ ਜੇ ਬਲਜਿੰਦਰ ਸੇਖੋਂ ਨੂੰ ਅਸੀਂ ਯਾਦ ਕਰਦੇ ਹਾਂ ਤਾਂ ਅਸੀਂ ਇਕੱਲੇ ਪੰਜਾਬ ਦੀ ਗੱਲ ਨਹੀਂ ਕਰਦੇ, ਪੰਜਾਬੀਆਂ ਦੀ ਗੱਲ ਨਹੀਂ ਕਰਦੇ, ਇਕੱਲੀ ਤਰਕਸ਼ੀਲਤਾ ਦੀ ਗੱਲ ਨਹੀਂ ਕਰਦੇ, ਅਸੀਂ ਮਨੁੱਖਤਾ ਦੀ ਗੱਲ ਕਰਦੇ ਹਾਂ। ਜਿਹੜੇ ਮਨੁੱਖਤਾ ਦੇ ਦੁਸ਼ਮਣ ਨੇ ਉਹਨਾਂ ਨੂੰ ਪਹਿਚਾਨਣਾ ਪਊ, ਸਾਨੂੰ ਆਪਦਾ ਰੋਲ ਦੇਣਾ ਪਊ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਮਾਸਟਰ ਜੀ। ਮਾਸਟਰ ਜੀ ਨੇ ਤੁਹਾਨੂੰ।
ਸਮਾਜ ਲਈ ਕੁਝ ਕੀਤਾ ਹੁੰਦਾ, ਕੁਝ ਵੱਖਰਾ ਕੀਤਾ ਹੁੰਦਾ। ਡਾਕਟਰ ਬਲਜਿੰਦਰ ਸਿੰਘ ਸੇਖੋਂ ਉਹਨਾਂ ਵਿੱਚੋਂ ਇੱਕ ਨੇ। ਮੇਰਾ ਉਹਨਾਂ ਦੇ ਨਾਲ ਕਦੇ ਕੋਈ ਸਿੱਧਾ ਵਾਹ ਨਹੀਂ ਰਿਹਾ, ਪਰ ਕਿਉਂਕਿ ਮੇਰੇ ਹਸਬੰਡ ਯੂਨੀਵਰਸਿਟੀ ਦੇ ਵਿੱਚ ਨੇ ਤੇ ਜਦੋਂ ਯੂਨੀਵਰਸਿਟੀ ਦੀ ਗੱਲ ਆਉਂਦੀ ਹੈ ਤਾਂ ਫਿਰ ਨੈਚੁਰਲੀ ਕੁਛ ਨਾ ਕੁਛ ਕੋਰਿਲੇਟ ਹੋ ਜਾਂਦਾ। ਮੈਂ ਥੋੜ੍ਹੀ ਜਿਹੀ ਗੱਲ ਪ੍ਰਿਥੀਪਾਲ ਸਿੰਘ ਰੰਧਾਵਾ ਦੀ ਜ਼ਰੂਰ ਕਰਾਂਗੀ। ਪ੍ਰਿਥੀਪਾਲ ਸਿੰਘ ਰੰਧਾਵਾ ਨੂੰ ਤੇ ਨਹੀਂ ਮੈਂ ਮਿਲੀ, ਬਟ ਮੈਨੂੰ ਇਹ ਪਤਾ ਹੈ ਕਿ ਮੇਰੇ ਹਸਬੰਡ ਦੇ ਕਲਾਸ ਫੈਲੋ ਰਹੇ ਨੇ। ਇਹ ਅਕਸਰ ਉਹਨਾਂ ਦੀ ਗੱਲ ਕਰਿਆ ਕਰਦੇ ਸੀ। ਮੈਂ ਉਹਨਾਂ ਦੀ ਵਾਈਫ ਦੀ ਗੱਲ ਜ਼ਰੂਰ ਕਰਾਂਗੀ। ਉਹਨਾਂ ਦੀ ਵਾਈਫ ਜਿਹੜੀ ਕਿ ਉਹਨਾਂ ਨਾਲ ਵਿਆਹੀ ਹੋਈ ਸੀ ਤੇ ਉਹਦੀ ਇੱਕ ਛੋਟੀ ਜਿਹੀ ਬੱਚੀ ਸੀ। ਮੈਂ ਵੇਖਿਆ ਕਿ ਇੱਕ ਮਰਦ ਦੀ ਮੌਤ ਤੋਂ ਬਾਅਦ ਔਰਤ ਦੀ ਕੀ ਸਥਿਤੀ ਹੁੰਦੀ ਹੈ, ਉਹ ਸਿਰਫ ਇੱਕ ਔਰਤ ਹੀ ਜਾਣਦੀ ਹੈ। ਉਹ ਰਾਜਗੁਰੂ ਨਗਰ ਦੇ ਵਿੱਚ ਰਹਿੰਦੇ ਨੇ ਤੇ ਅਸੀਂ ਵੀ ਰਾਜਗੁਰੂ ਨਗਰ ਲੁਧਿਆਣਾ ਦੇ ਵਿੱਚ ਰਹਿੰਦੇ ਸੀ ਤੇ ਅਕਸਰ ਉਹਨਾਂ ਦੇ ਨਾਲ ਤੁਰਿਆ ਫਿਰਦਿਆਂ ਮੇਲ ਗੇਲ ਹੋ ਜਾਂਦਾ ਸੀ। ਉਹਨਾਂ ਦੀ ਛੋਟੀ ਭੈਣ ਸਾਡੇ ਸਕੂਲ ਦੇ ਵਿੱਚ ਸਨ। ਸੋ ਉਹਨਾਂ ਦੇ ਜਿਹੜੇ ਸਹੁਰਾ ਪਰਿਵਾਰ ਸੀਗੇ, ਭਗਤ ਸਿੰਘ, ਡਾਕਟਰ ਭਗਤ ਸਿੰਘ, ਉਹਨਾਂ ਲਗਭਗ ਉਸ ਪਰਿਵਾਰ ਦੇ ਨਾਲ ਸਾਡਾ ਕਾਫੀ ਮੇਲ ਸੀਗਾ। ਸੋ ਅੱਤਵਾਦ ਦਾ ਵੇਲਾ, ਅੱਤ ਸਮਿਆਂ ਦਾ ਵੇਲਾ ਜਿਹੜਾ ਹੈ, ਮੈਨੂੰ ਲੱਗਦਾ ਕਿ ਜਦੋਂ ਅਸੀਂ ਕਿਸੇ ਵੀ ਵਾਦ ਦੀ ਗੱਲ ਕਰਦੇ ਹਾਂ ਤਾਂ ਉਹ ਵਾਦ ਕੁਛ ਨਾ ਕੁਛ ਲੈ ਕੇ ਜ਼ਰੂਰ ਆਉਂਦੇ ਨੇ ਤੇ ਅਕਸਰ ਸ਼ਿਕਾਰ ਹੁੰਦੀ ਹੈ ਆਮ ਲੋਕ। ਤੇ ਆਮ ਲੋਕ ਦੇ ਵਿੱਚ ਜ਼ਿਆਦਾ ਜਦੋਂ ਮਰਦਾਂ ਦੇ ਨਾਲ ਭੈੜਾ ਕੁਛ ਵਾਪਰਦਾ ਹੈ ਤਾਂ ਔਰਤਾਂ ਉਸ ਤਰਾਸਦੀ ਨੂੰ ਭੋਗਦੀਆਂ ਨੇ। ਸੋ ਅੱਜ ਦੇ ਦਿਨ ਦੇ ਵਿੱਚ ਪ੍ਰਿਥੀਪਾਲ ਰੰਧਾਵੇ ਨੂੰ ਵੀ ਮੈਂ ਸੱਚੇ ਦਿਲੋਂ ਸ਼ਰਧਾਂਜਲੀ ਦਿੰਦੀ ਹਾਂ। ਇਹੋ ਜਿਹੀਆਂ ਜਨਤਕ ਲਹਿਰਾਂ ਨੇ ਬਹੁਤ ਪਿਆਰੀਆਂ ਸ਼ਖਸੀਅਤਾਂ ਨੂੰ, ਮਾਵਾਂ ਦੇ ਪੁੱਤਾਂ ਨੂੰ ਖੋਹ ਲਿਆ, ਪਰ ਮੈਨੂੰ ਲੱਗਦਾ ਕਿ ਜੇ ਅਜਿਹਾ ਨਾ ਹੋਵੇ ਤਾਂ ਕਦੇ ਵੀ ਕਿਸੇ ਵੀ ਜਗ੍ਹਾ ਦੇ ਉੱਪਰ ਤਬਦੀਲੀ ਨਹੀਂ ਆ ਸਕਦੀ। ਸੋ ਤਬਦੀਲੀ ਲਿਆਉਣ ਵਾਲੇ ਜਿਹੜੇ ਮਨੁੱਖ ਹੁੰਦੇ ਨੇ, ਉਹ ਹਮੇਸ਼ਾ ਵਿਲੱਖਣ ਹੁੰਦੇ ਨੇ। ਇਸ ਤੋਂ ਪਹਿਲਾਂ ਕਿ ਮੈਂ ਹੋਰ ਕੁਛ ਅੱਗੇ ਜਾਵਾਂ, ਇੱਕ ਛੋਟੀ ਜਿਹੀ ਨਜ਼ਮ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ ਹੈ, ਵਾਦ ਵਿਵਾਦ।
ਮੈਂ ਆਪਣੀ ਜ਼ਿੰਦਗੀ ਦੇ ਵਿੱਚ, ਇਹਨਾਂ ਨੇ ਕਿਹਾ ਕਿ ਮੈਂ ਇਕਵੰਜਾ ਦਾ ਬੋਰਨ ਹੈ ਤੇ ਮੈਂ ਬਵੰਜਾ ਦੀ ਬੋਰਨ ਆ, ਆਪਾਂ ਲਗਭਗ ਹਾਣੀ ਆ ਸਾਰੇ। ਬਹੁਤ ਲੰਬੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਵੇਖਿਆ। ਉਸ ਸਾਰੇ ਕੁਝ ਵੇਖੇ ਦੇ ਵਿੱਚੋਂ ਚੰਦ ਲਾਈਨਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਸਾਮਰਾਜ, ਪੂੰਜੀਵਾਦ, ਸਮਾਜਵਾਦ, ਨਿੱਜਵਾਦ, ਆਤੰਕਵਾਦ, ਖਾੜਕੂਵਾਦ, ਵਾਦ ਹੀ ਵਾਦ, ਵਾਦਾਂ ਦਾ ਰੌਲ ਝੋਲਾ, ਬਹਿਸਾਂ, ਨਾਰੇ, ਮੁਕੱਦਮੇ, ਸਜ਼ਾਵਾਂ, ਤਿੱਖੀ ਜਦੋਜਹਿਦ, ਲੰਮੀ ਜੰਗ, ਨਤੀਜਾ ਗਰੀਬੀ ਤੇ ਭੁੱਖ। ਨਿਕਲਦਾ ਕੁਛ ਨਹੀਂ ਇਹਨਾਂ ਚੋਂ। ਜੇ ਭੁੱਖੇ ਢਿੱਡ ਨੂੰ ਦਿੰਦਾ ਹੈ ਅੰਨ, ਸਿਰ ਢੱਕਣ ਨੂੰ ਦਿੰਦਾ ਹੈ ਛੰਨ, ਤਨ ਢੱਕਣ ਨੂੰ ਥੋੜਾ ਜਿਹਾ ਧਨ, ਫਿਰ ਤਾਂ ਪੂੰਜੀਵਾਦ ਵੀ ਮਾੜਾ ਨਹੀਂ। ਇਸੇ ਕਰਕੇ ਆਪਾਂ ਸਾਰੇ ਇੱਥੇ ਬੈਠੇ ਹਾਂ। ਜੇ ਭੁੱਖੇ ਢਿੱਡ ਨੂੰ ਦਿੰਦਾ ਹੈ ਅੰਨ, ਸਿਰ ਢੱਕਣ ਨੂੰ ਦਿੰਦਾ ਹੈ ਛੰਨ, ਤਨ ਢੱਕਣ ਨੂੰ ਦਿੰਦਾ ਥੋੜਾ ਜਿਹਾ ਧਨ, ਫਿਰ ਤਾਂ ਪੂੰਜੀਵਾਦ ਵੀ ਮਾੜਾ ਨਹੀਂ। ਪਰ ਜਦੋਂ ਮੂੰਹ ਤੱਕ ਗਈ ਬੁਰਕੀ ਅਚਾਨਕ ਖੋਹ ਲੈਂਦਾ ਹੈ ਪੂੰਜੀਵਾਦ, ਤਾਂ ਨਿਰੀ ਵਿਉ ਲੱਗਦਾ ਹੈ ਪੂੰਜੀਵਾਦ। ਪਰ ਜਦ ਸਿਰ ਤੇ ਹੋਵੇ ਸੋਹਣੀ ਛੱਤ, ਖਾਣ ਲਈ ਛੱਤੀ ਪਦਾਰਥ, ਪਹਿਨਣ ਲਈ ਅਨੇਕ ਵਸਤਰ, ਤਾਂ ਫਿਰ ਤਾਂ ਕਿਸੇ ਵੀ ਵਾਦ ਬਾਰੇ ਕੀਤੀ ਜਾ ਸਕਦੀ ਹੈ ਗੱਲ। ਬਹਿਸ ਕਰਨ ਵਿੱਚ ਵੀ ਕੋਈ ਹਰਜ਼ ਨਹੀਂ, ਜ਼ਰਾ ਮੂੰਹ ਦਾ ਜ਼ਾਇਕਾ ਹੀ ਬਦਲ ਜਾਂਦਾ ਹੈ, ਜ਼ਰਾ ਮੂੰਹ ਦਾ ਜ਼ਾਇਕਾ ਹੀ ਬਦਲ ਜਾਂਦਾ ਹੈ। Thank you. ਸੋ ਤਹਿ ਦਿਲੋਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਇੱਕ ਵਾਰ ਫਿਰ।
ਅਸੀਂ ਉਹਨਾਂ ਹਾਲਾਤਾਂ ਤੇ ਨਹੀਂ ਝੂਰਦੇ ਜਿਨ੍ਹਾਂ ਸਾਨੂੰ ਕਾਲ ਕੋਠੜੀਆਂ ਤੱਕ ਪਹੁੰਚਾਇਆ। ਖੁਸ਼ ਹਾਂ ਕਿ ਸਾਡਾ ਜਿਗਰਾ ਤੇ ਦਿਸਿਆ ਤੁਹਾਨੂੰ। ਅਸੀਂ ਉਸ ਸਿਸਟਮ ਨੂੰ ਵੰਗਾਰਿਆ ਜਿਸ ਤੇ ਤੁਸੀਂ ਟੁੱਕੜ ਬੋਚ ਹੋ। ਤੁਹਾਡੇ ਰਹਿਮ ਵਰਗਾ ਸਾਨੂੰ ਕੁਝ ਨਹੀਂ ਚਾਹੀਦਾ। ਅਸੀਂ ਤਾਂ ਚਾਹੁੰਦੇ ਹਾਂ ਕਿ ਤੁਸੀਂ ਟੁੱਕੜ ਬੋਚ ਨਾ ਰਹੋ, ਤੁਸੀਂ ਵੀ ਮਨੁੱਖ ਹੋਣ ਦਾ ਮਾਣ ਕਰ ਸਕੋ। ਰੱਬ ਅੱਗੇ ਬੇਨਤੀਆਂ ਕੁਝ ਨਹੀਂ ਕਰਦੀਆਂ। ਸੁਰਗ ਜਾਂ ਸਵਰਗ ਜਾਣ ਲਈ ਸਾਡੇ ਸਾਥੀ ਲੈ ਜਾਣਗੇ ਉਸ ਰੱਬ ਕੋਲ, ਜਿਹੜਾ ਬਾਗੀਆਂ ਦੀ ਸ਼ਕਤੀ ਲੋਕਾਂ ਦੇ ਲੋਕਾਂ ਵਿੱਚ ਹੁੰਦਾ, ਬਾਗੀਆਂ ਦੀ ਸ਼ਕਤੀ ਲੋਕਾਂ ਦੇ ਵਿੱਚ ਹੁੰਦਾ। ਇਹ ਇੱਕ ਨਿੱਕੀ ਜਿਹੀ ਕਵਿਤਾ ਸੀ। ਇੱਕ ਹੋਰ ਮਾੜੀ ਜਿਹੀ। ਅਦਾਲਤਾਂ ਤਾਂ ਤਣੀਆਂ ਹੁੰਦੀਆਂ, ਅਦਾਲਤਾਂ ਤਾਂ ਤਣੀਆਂ ਹੁੰਦੀਆਂ ਜਿਨ੍ਹਾਂ ਉੱਤੇ ਗਿੱਲੇ ਲੀੜੇ ਨਹੀਂ ਪਾਏ ਜਾਂਦੇ, ਇਨਸਾਫ ਮੰਗਦੇ ਬੰਦੇ ਲਟਕਾਏ ਜਾਂਦੇ ਹਨ। ਕਾਨੂੰਨ ਦੇ ਨੰਬਰ ਲੱਗੀਆਂ ਚਿਟਕੜੀਆਂ ਲਾ ਕੇ ਲੀੜੇ ਤਾਂ ਉਹਨਾਂ ਦੇ ਵਕੀਲ ਪਹਿਲਾਂ ਹੀ ਲਾਹ ਕੇ ਘਰੀਂ ਲੈ ਜਾਂਦੇ ਹਨ।
ਲੀੜੇ ਤਾਂ ਉਹਨਾਂ ਦੇ ਵਕੀਲ ਪਹਿਲਾਂ ਹੀ ਲਾਹ ਕੇ ਘਰੀਂ ਲੈ ਜਾਂਦੇ ਹਨ ਤੇ ਖੂਨ ਤੇ ਖੂਨ ਪੀ ਜਾਂਦੀਆਂ ਅਦਾਲਤਾਂ ਦੇ ਕਮਰਿਆਂ 'ਚ ਫਿਰਦੀਆਂ ਪਿੱਸੂਆਂ ਦੀਆਂ ਭੀੜਾਂ। ਤਣੀਆਂ ਤੇ ਰਹਿ ਜਾਂਦੀਆਂ ਬਸ ਖੱਲਾਂ, ਜੋ ਸੁੱਕ ਕੇ ਬਣ ਜਾਂਦੀਆਂ ਥਾਣੇਦਾਰ ਦੀ ਕੁਰਸੀ ਪਿੱਛੇ ਲਟਕਦੇ ਪਟੇ। ਆਣ ਮਿਲੋ ਸੱਜਣਾ। Thank you.
ਕਾਫੀ ਜ਼ੋਰ ਲੱਗਿਆ ਹੋਇਆ ਸ਼ਹੀਦ ਕਰਤਾਰ ਸਿੰਘ ਸਰਾਭਾ ਲਾਇਬ੍ਰੇਰੀ ਬਾਰੇ, ਜਿਹਦੇ 'ਚ ਅਸੀਂ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਹਾਂ। ਇੱਕ ਅਸੀਂ ਇਹਨੂੰ ਨਮੂਨੇ ਦੀ ਲਾਇਬ੍ਰੇਰੀ ਬਣਾਈਏ, ਜਿੱਥੇ ਲੋਕਾਂ ਦੇ ਵਿੱਚ ਇਹ ਗਿਆਨ ਦਾ ਪਸਾਰਾ ਹੋਵੇ, ਲੋਕ ਆ ਕੇ ਇੱਥੇ ਬਹਿ ਕੇ ਪੜ੍ਹਨ। ਇਹ ਸਾਡੀ ਅਸੀਂ ਕਾਫੀ ਪ੍ਰਬੰਧ ਕੀਤਾ ਹੋਇਆ ਹੈਗਾ, ਕਿਉਂਕਿ ਇੱਥੇ ਹਫ਼ਤੇ ਦੇ ਵਿੱਚ ਦੋ ਦਿਨ ਅਸੀਂ ਲਾਇਬ੍ਰੇਰੀ ਖੋਲ੍ਹਦੇ ਹਾਂ, ਜਿੱਥੇ ਆ ਕੇ ਕੋਈ ਵੀ ਬੰਦਾ ਘਰੇ ਲਿਜਾ ਸਕਦਾ ਕਿਤਾਬ ਪੜ੍ਹਨ ਨੂੰ, ਪੜ੍ਹ ਕੇ ਉਹ ਮੋੜ ਸਕਦਾ ਹੈਗਾ। ਸੋ ਇਹਦੇ ਵਿੱਚ ਵੀ ਅਸੀਂ ਤੁਹਾਨੂੰ ਸਾਰਿਆਂ ਨੂੰ ਹੀ ਅਪੀਲ ਕਰਦੇ ਹਾਂ ਵੀ ਜਿੰਨਾ ਤੁਸੀਂ ਸਹਿਯੋਗ ਦੇ ਸਕਦੇ ਹੋ, ਇਹ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈਗੀ। ਦੂਸਰੀ ਗੱਲ, ਜਿਹੜਾ ਸਾਡੇ ਸਮਾਜ ਦੇ ਵਿੱਚ, ਸਾਡੇ ਸੱਭਿਆਚਾਰ ਦੇ ਵਿੱਚ ਜੋ ਕੁਛ ਪਿਆ ਗਾ, ਕੀ ਕੁਛ ਚੱਲ ਰਿਹਾ, ਉਹਦਾ ਮੁਕਾਬਲਾ ਕਰ।
ਮੈਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਉੱਨੀ ਸੌ ਪਝੱਤਰ ਚ ਐਡਮਿਸ਼ਨ ਸੀ ਮੇਰੀ, ਬਿੱਕਰ ਸਿੰਘ ਮੇਰੇ ਤੋਂ ਸੀਨੀਅਰ ਸੀ ਇੱਕ ਸਾਲ, ਤੇ ਦਸਵੀਂ ਕਰਕੇ ਗਏ ਸੀ। ਬਹੁਤਾ ਸਾਨੂੰ ਪਤਾ ਨਹੀਂ ਸੀ, ਪੇਂਡੂ ਬੰਦੇ ਸੀ ਅਸੀਂ ਸਾਰੇ। ਉਦੋਂ ਜੀ ਐਮਐਸਸੀ ਚ ਤੁਹਾਡੇ ਸਾਥੀ ਸਾਡੇ ਆਗੂ ਪ੍ਰਿਥੀਪਾਲ ਰੰਧਾਵਾ ਨੇ ਐਡਮਿਸ਼ਨ ਲੈ ਲਈ ਸੀ ਐਮਐਸਸੀ ਚ। ਉਦੋਂ ਬਾਅਦ ਐਮਰਜੈਂਸੀ ਲੱਗ ਗਈ ਤੇ ਉਹ ਤੋਂ ਬਾਅਦ ਫਿਰ ਜਦੋਂ ਰਿਹਾ ਹੋ ਕੇ ਆਏ, ਫਿਰ ਉਹਨਾਂ ਨੇ ਐਮਐਸਸੀ ਕੰਟੀਨਿਊ ਕੀਤੀ। ਬਾਕੀ ਪ੍ਰਿਥੀਪਾਲ ਰੰਧਾਵਾ ਨੂੰ ਤਾਂ ਉਸ ਟਾਈਮ ਤੇ ਜਿਹੜੇ ਆਪਾਂ ਜੰਪਲ ਹੈਗੇ ਆ, ਸਾਰੇ ਬਹੁਤ ਚੰਗੀ ਤਰ੍ਹਾਂ ਹੀ ਜਾਣਦੇ ਆ। ਮੈਂ ਉੱਥੋਂ ਉੱਨੀ ਸੌ ਪਝੱਤਰ ਤੋਂ ਲੱਗ ਕੇ ਉੱਨੀ ਸੌ ਤਰਾਸੀ ਤੱਕ ਐਮਐਸਸੀ ਕੀਤੀ ਉੱਥੋਂ, ਤੇ ਸਾਰੀਆਂ ਮੂਵਮੈਂਟਾਂ ਦੇ ਨਾਲ ਹੀ ਰੰਧਾਵਾ ਸਾਹਿਬ ਦੀ ਅਗਵਾਈ ਹੇਠ ਅਸੀਂ ਸਾਰਿਆਂ ਨੇ ਕੰਮ ਕੀਤਾ। ਬੇਅੰਤ ਵਾਲਾ, ਬੇਅੰਤ ਇੱਕ ਸਾਲ ਮੂਹਰੇ ਸੀਗਾ ਮੇਰੇ ਤੋਂ, ਇਹਨਾਂ ਨਾਲ ਸੀਗਾ, ਬਿੱਕਰ ਸਿੰਘ ਨਾਲ, ਤੇ ਬਾਅਦ ਚ ਡੀ ਐਸ ਡਬਲਯੂ ਵਾਲਾ ਪ੍ਰਿਥੀਪਾਲ ਵਾਲਾ, ਉਹ ਵੀ ਵਕਤ ਸਾਡੇ ਸਾਹਮਣੇ ਹੋਇਆ। ਤੇ ਬਾਕੀ ਸਾਡਾ ਇੱਕ ਸਾਥੀ ਸ਼ਹੀਦ ਪਿਆਰਾ ਸਿੰਘ ਪਰਮਾਰ, ਉਹਦੀ ਯਾਦ 'ਚ ਅਸੀਂ ਉੱਥੇ ਹੁਣ ਵੀ ਇੱਕ ਸੁਸਾਇਟੀ ਵੀ ਚਲਾਈ ਹੋਈ ਹੈ ਪੀ ਏ ਯੂ ਦੇ ਵਿੱਚ। ਤੇ ਬਾਕੀ ਉਹ ਜਿਹੜਾ ਟਾਈਮ ਸੀ, ਅਸੀਂ ਰੰਧਾਵਾ ਸਾਹਿਬ ਦੀ ਅਗਵਾਈ ਹੇਠ ਹੀ ਢੁੱਡੀਕੇ ਵੀ ਜਾਂਦੇ ਰਹੇ ਹਾਂ ਅਵਤਾਰ ਵਾਰੀ, ਬੰਤ ਮਾਣੂਕੇ ਵਾਰੀ ਵੀ ਗਏ ਹਾਂ ਅਸੀਂ। ਹੋਰ ਵੀ ਜਦੋਂ ਕੋਈ ਹੁੰਦਾ ਸੀ ਸਾਰਾ ਬਹੁਤ ਕਹਿਣ ਦਾ ਮਤਲਬ ਉਸ ਟਾਈਮ ਤੇ ਸਾਨੂੰ ਇਹੀ ਲੱਗਦਾ ਸੀਗਾ।
ਚਾਰ ਬੰਦੇ ਮੈਂ ਦੇਖੇ ਆ, ਇਧਰੋਂ ਮੈਨੂੰ ਕ੍ਰਾਸ ਕੀਤਾ ਉਹਨਾਂ ਨੇ ਤੇ ਤੂੰ ਇਕੱਲਾ ਨਾ ਜਾ। ਤਾਂ ਉਹ ਆ ਕੇ ਹੋਸਟਲ ਚ ਅਸੀਂ ਅੰਦਰ ਆ ਗਏ ਤੇ ਚਾਹ ਦਾ ਕੱਪ ਕੱਪ ਪੀਤਾ ਤੇ ਕਿਸੇ ਦਾ ਸਾਈਕਲ ਲਿਆ। ਮੈਂ ਉਹਨੂੰ ਛੱਡਣ ਚੱਲਿਆ। ਪ੍ਰਿਥੀਪਾਲ ਰੰਧਾਵਾ ਰਹਿੰਦੇ ਸੀ ਜਵਾਹਰ ਨਗਰ ਕੈਂਪ ਚ ਉਦੋਂ। ਉਹਨਾਂ ਨੇ ਪ੍ਰਿਥੀ ਕੋਲ ਜਾਣਾ ਸੀ ਜਸਪਾਲ ਨੇ। ਮੈਂ ਕਿਹਾ ਮੈਂ ਤੈਨੂੰ ਸਾਈਕਲ ਤੇ ਛੱਡ ਕੇ ਆਉਣਾ, ਵੀ ਇੱਕ ਇਕੱਲਾ ਦੋ ਗਿਆਰਾਂ ਹੋ ਜਾਂਦੇ ਆ। ਤਾਂ ਗੇਟ ਤੋਂ ਅਸੀਂ ਦੋ ਨੰਬਰ ਗੇਟ ਸਾਡੀ ਯੂਨੀਵਰਸਿਟੀ ਦਾ, ਉੱਥੋਂ ਅਹ ਮਤਲਬ ਜਸਪਾਲ ਅੱਗੇ ਬੈਠਾ ਸੀ ਜਾਂ ਮੈਂ ਅੱਗੇ ਬੈਠਾ ਸੀ। ਕਾਰ ਜਦੋਂ ਲੰਘੀ, ਮੈਂ ਕਿਹਾ ਜਸਪਾਲ ਆਈ ਨੇ, ਪਿੱਛੇ ਸਕੂਟਰ ਤੇ ਬੇਅੰਤ ਵੀ ਤੇ ਇੱਕ ਇੱਕ ਹੋਰ ਸੀ ਨਾਲ ਉਹਦੇ, ਤੇ ਉਹ ਲੰਘੇ। ਕਹਿੰਦਾ ਹਾਂ ਗੜਬੜ ਤਾਂ ਕੋਈ ਹੈਗੀ ਆ। ਅਸੀਂ ਕੀ ਕੀਤਾ, ਜਦੋਂ ਕਾਰ ਥੋੜ੍ਹਾ ਜਿਹਾ ਖੱਬੇ ਮੁੜੀ, ਸ਼ਾਇਦ ਉਹਨਾਂ ਨੇ ਸੋਚਿਆ ਹੋਵੇ ਵੀ ਇੱਧਰ ਨੂੰ ਆਉਣਗੇ, ਨਾਕਾ ਲਾਉਣੇ ਆ, ਜਸਪਾਲ ਨੂੰ ਅਹ ਨਿਸ਼ਾਨਾ ਬਣਾਉਣਾ ਸੀ ਉਹਨਾਂ ਨੇ। ਉਹ ਮੈਂ ਦੂਜੀ ਗਲੀ ਪਾ ਕੇ ਤੇ ਮੈਂ ਕਿਹਾ ਸਰਾਭਾ ਨਗਰ ਦੇ ਵਿੱਚੋਂ ਦੀ, ਉਹ ਕਾਰ ਵਾਲਿਆਂ ਨੂੰ ਰਾਹ ਨਹੀਂ ਪਤਾ ਲੱਗਦਾ, ਤੇ ਉਹ ਮੈਨੂੰ ਲੱਗਦਾ ਅਸੀਂ ਕਨੈਕਟ ਨਹੀਂ ਹੋ ਸਕੇ। ਉਦੋਂ ਅੱਗੇ ਸਾਡੇ ਫਿਜ਼ਿਕਸ ਦੇ ਪ੍ਰੋਫੈਸਰ ਹੁੰਦੇ ਸੀ ਡਾਕਟਰ ਸਤਪਾਲ ਸੇਖੋਂ, ਉਹ ਸਰਾਭਾ ਨਗਰ ਰਹਿੰਦੇ ਸੀ ਤੇ ਉਹ ਅਸੀਂ ਉੱਥੋਂ ਲੰਘਣ ਲੱਗੇ ਤੇ ਉਹ ਆਪਣੇ ਕਮਰੇ ਦੇ ਬਾਹਰ ਖੜੇ ਆ। ਉਹ ਕਹਿੰਦੇ ਜਸਪਾਲ ਯਾਰ ਚਾਹ ਪੀਂਦੇ ਆ, ਬੈਠੋ ਗੱਲਾਂ ਗੁੱਲਾਂ ਕਰਨ ਲੱਗੇ। ਉੱਥੇ ਅੱਧਾ ਘੰਟਾ ਏਦਾਂ ਲੰਘ ਗਿਆ। ਉਹ ਮੈਂ ਵਾਲੀਬਾਲ ਖੇਡਦਾ ਸੀ, ਮੈਂ ਕਿਹਾ ਯਾਰ ਮੇਰੀ ਪ੍ਰੈਕਟਿਸ ਆ ਸ਼ਾਮ ਨੂੰ ਤੇ ਮੈਂ ਤਾਂ ਫਿਰ ਚੱਲਦਾ ਹੁਣ ਤੁਸੀਂ। ਉਹ ਸੇਖੋਂ ਕਹਿੰਦਾ ਮੈਂ ਸਕੂਟਰ ਤੇ ਛੱਡ ਆਊਂਗਾ ਪ੍ਰਿਥੀ ਦੇ ਘਰ ਇਹਨੂੰ, ਅਹ ਜਸਪਾਲ ਨੂੰ।
ਅੱਜ ਆਪਾਂ ਡਾਕਟਰ ਬਲਜਿੰਦਰ ਸੇਖੋਂ ਨੂੰ ਯਾਦ ਕਰਦੇ ਹਾਂ, ਪ੍ਰਿਥੀਪਾਲ ਨੂੰ ਯਾਦ ਕਰਦੇ ਹਾਂ। ਉਹਦਾ ਇੱਕ ਖਾਸ ਕਾਰਨ ਹੈ ਜਿਹੜਾ ਸਾਨੂੰ ਸਾਰਿਆਂ ਨੂੰ ਪਤਾ। ਉਹਨਾਂ ਨੇ ਆਪਦੇ ਜੀਵਨ ਦੇ ਵਿੱਚ ਕੁਝ ਚੰਗਾ ਕੀਤਾ। ਉਹ ਜਿਹੜਾ ਚੰਗਾ ਕੀਤਾ ਉਹਨੂੰ ਅਸੀਂ ਪੰਜਾਬ ਚੋਂ ਇੱਥੇ ਆ ਗਏ ਹਾਂ, ਇੱਥੇ ਬੈਠ ਕੇ ਵੀ ਉਹਨੂੰ ਯਾਦ ਕਰਦੇ ਹਾਂ। ਇਹਦਾ ਮਤਲਬ ਇਹ ਹੈ ਵੀ ਇਹਨਾਂ ਇਨਸਾਨਾਂ ਨੇ ਆਪਦੀ ਜ਼ਿੰਦਗੀ ਦਾ, ਆਪਦੇ ਜੀਵਨ ਦਾ ਖਾਸਾ ਵੱਡਾ ਹਿੱਸਾ ਨਿੱਜ ਨੂੰ ਛੱਡ ਕੇ ਸਮੂਹ ਖਾਤਰ ਕੁਰਬਾਨ ਕੀਤਾ। ਇਹ ਸੌਖੀ ਗੱਲ ਨਹੀਂ ਹੁੰਦੀ। ਨਿੱਜ ਨੂੰ ਛੱਡ ਕੇ ਸਮੂਹ ਖਾਤਰ ਕੁਰਬਾਨ ਕਰ ਦੇਣਾ ਇਹ ਖਾਸੀ ਔਖੀ ਗੱਲ। ਕਹਿਣ ਨੂੰ ਤਾਂ ਬਹੁਤ ਕੁਝ ਕਿਹਾ ਜਾ ਸਕਦਾ, ਪਰ ਜੇ ਉਹਦੇ ਵਿੱਚ ਝੂਠ ਦਾ ਰਲੇਵਾਂ ਹੋਵੇ ਤਾਂ ਉਹਦੀ ਗੱਲ ਦੀ ਸਵਾਦ ਨਹੀਂ ਆਉਂਦਾ। ਇੱਥੇ ਜਿਹੜੀਆਂ ਗੱਲਾਂ ਹੋਈਆਂ, ਜਿੰਨੀਆਂ ਵੀ ਗੱਲਾਂ ਹੋਈਆਂ, ਪ੍ਰਿਥੀਪਾਲ ਬਾਰੇ ਹੋਈਆਂ ਜਾਂ ਡਾਕਟਰ ਬਲਜਿੰਦਰ ਬਾਰੇ ਹੋਈਆਂ, ਉਹ ਸਾਰੀਆਂ ਤੱਥ ਨੇ, ਸੱਚੀਆਂ ਨੇ।
ਮੇਰੀ ਡਾਕਟਰ ਬਲਜਿੰਦਰ ਨਾਲ ਬਿਲਕੁਲ ਇੱਕ ਵਾਰੀ ਮਿਲਣੀ ਹੋਈ ਹੈ।
ਵੀ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਪੰਜਾਬ ਦਾ ਲੈਫਟ ਕਿਉਂ ਮਤਲਬ ਕਿਉਂ ਜ਼ੀਰੋ ਆ, ਕਿਉਂ ਡਾਊਨਫਾਲ ਵੱਲ ਗਿਆ ਹੈਗਾ? ਮਤਲਬ ਇਹ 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 ਸਾਰੇ ਦੇ ਸਾਰੇ ਸਵਾਲ ਨੇ ਜਿਹੜੇ ਮਤਲਬ ਇਹ ਅਸੀਂ ਬਹੁਤ ਸਾਰੇ ਕਹਿੰਦੇ ਨੇ ਵੀ ਇਹ ਤਾਂ ਜੀ ਡਾਇਲੈਕਟਿਕਸ ਹੈ, ਇਹ ਤਾਂ ਡਾਇਲੈਕਟਿਕਸ ਦੇ ਵਿੱਚੋਂ ਸਾਰਾ ਕੁਝ ਹੋਣਾ। ਠੀਕ ਆ, ਡਾਇਲੈਕਟਿਕਸ ਹੈ, ਮੰਨਦੇ ਆਪਾਂ ਡਾਇਲੈਕਟਿਕਸ ਹੈ, ਪਰ ਇਹ ਥੋੜ੍ਹਾ ਹੈ। ਮੇਰੇ ਪਿੰਡ ਦੇ ਆਪਣੇ ਕਮਿਊਨਿਸਟ, ਮੈਂ ਤੁਹਾਨੂੰ ਆਪਦੇ ਤਜਰਬੇ ਦੀ ਗੱਲ, ਮੇਰੇ ਪਿੰਡ ਦੇ ਕਮਿਊਨਿਸਟ ਉਹ ਉਹ ਉਹਨਾਂ ਨੇ ਡਾਇਲੈਕਟਿਕਸ ਦਾ ਦੇਖੋ ਮਤਲਬ ਕੀ ਕੱਢਿਆ ਹੋਇਆ ਸੀ। ਕਿਸੇ ਦੀ ਲੱਤ ਤੋੜ ਦੇਣੀ, ਕਿਸੇ ਦਾ ਸਿਰ ਪਾੜ ਦੇਣਾ, ਇਹਨੂੰ ਡਾਇਲੈਕਟਿਕਸ ਮੰਨਦੇ ਸੀ। ਮਤਲਬ ਜਿਹੜਾ ਮੇਰਾ ਪਿੰਡ ਦਾ ਗੁਰੂ ਸੀ ਮੇਰਾ, ਉਹ ਮੈਨੂੰ ਕਹਿੰਦਾ ਉਹ ਇਹ ਤਾਂ ਕੋਈ ਗੱਲ ਨਹੀਂ, ਇਹ ਤਾਂ ਇਹ ਤਾਂ ਵਿਰੋਧ 'ਚ ਹੀ ਵਿਕਾਸ ਨਿਕਲਦਾ। ਹੁਣ ਤੁਸੀਂ ਇਹਨੂੰ ਵਿਰੋਧ 'ਚ ਵਿਕਾਸ ਮੰਨੋਗੇ? ਤਿੰਨ ਸੌ ਸੱਤ ਦਾ ਪਰਚਾ ਹੋ ਜਾਣਾ, ਫਿਰ ਕਚਹਿਰੀਆਂ 'ਚ ਤੁਰੇ ਫਿਰਨਾ, ਮਤਲਬ ਇੱਕ ਇਨਕਲਾਬੀ ਦੀ ਦਿੱਖ ਨੂੰ, ਇੱਕ ਕਮਿਊਨਿਸਟ ਦੀ ਦਿੱਖ ਨੂੰ ਬਦਮਾਸ਼ਾਂ ਵਾਲੀ, ਬੈਲੀਆਂ ਵਾਲੀ ਦਿੱਖ ਬਣਾ ਲੈਣਾ, ਇਹ ਕੋਈ ਚੰਗੀ ਗੱਲ ਹੈ? ਔਰ ਮੈਂ ਦਾਅਵੇ ਨਾਲ ਕਹਿਣਾ ਕਿ ਪੀਐਸਯੂ ਨੂੰ ਤੇ ਐਸਐਫਆਈ ਨੂੰ, ਏਐਸਐਫਆਈ ਨੂੰ ਦੇ ਹੱਥਾਂ 'ਚ ਗੰਡਾਸੇ ਫੜਾਉਣ ਵਾਲਾ, ਲੜਾਉਣ ਵਾਲਾ ਅਜਮੇਰ ਸੀਗਾ। ਜੇ ਤੁਸੀਂ ਇਦਾਂ ਦਾ ਕਿਰਦਾਰ ਬਣਾਓਗੇ ਫਿਰ ਤੁਸੀਂ ਕਿੱਥੋਂ ਅੱਗੇ ਬਸ ਬਸ ਕਿੱਦਾਂ ਮਤਲਬ ਅੱਗੇ ਜਾ ਸਕੋਗੇ? ਮੇਰੇ ਕਹਿਣ ਤੋਂ ਭਾਵ ਇਹ ਆ ਕਿ ਜਿਹੜੀਆਂ ਇਹ ਸਾਰੀਆਂ ਐਡਾ ਲੰਬਾ ਸਮਾਂ ਕੁਰਬਾਨੀ, ਕਈਆਂ ਨੇ ਤੇ ਜੀਵਨ ਮਤਲਬ ਆਪਦਾ ਸਾਰਾ ਸਾਰਾ ਜੀਵਨ ਆਪਣਾ ਗੁਰਦਿਆਲ ਪਹਾੜਪੁਰ, ਹੁਣ ਕੱਲ੍ਹ ਹੀ ਉਹਨਾਂ ਦੀ ਮੇਰੇ ਖਿਆਲ ਥੋੜੇ ਦਿਨ ਹੋਏ ਪਹਿਲਾਂ ਡੈਥ ਹੋਈ ਹੈ, ਤੇ ਉਹ ਉਹਨਾਂ ਦਾ ਸਾਰਾ ਜੀਵਨ ਹੀ ਅੰਡਰਗਰਾਉਂਡ ਨਿਕਲ ਗਿਆ। ਅਜਮੇਰ ਦਾ ਖੁਦ ਦਾ ਜੀਵਨ ਸਾਰਾ ਅੰਡਰਗਰਾਉਂਡ ਨਿਕਲ ਗਿਆ। ਪਰ ਅੱਜ ਕੀ ਉਹ ਮਤਲਬ ਕੀ ਅਸੀਂ ਦੇਖ ਰਹੇ ਕਿੱਥੇ ਕਿੱਥੇ ਕੀ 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 ਵਾਪਰਿਆ ਉਹ ਚੀਜ਼ਾਂ ਦੇ ਵਿੱਚ। ਇਹਦੀ ਸੀਪੀਐਮ ਦੇ ਵੀ ਬਹੁਤ ਸਾਰੇ ਜਿਹੜੇ ਹੈਗੇ ਸੀਗੇ ਵਾਰੰਟਡ ਸੀ, ਅੰਡਰਗਰਾਉਂਡ ਸੀ, ਸੀਪੀਆਈ ਦੇ ਵੀ ਹੈ ਕੰਮ ਸੁਤੰਤਰ, ਸੁਤੰਤਰ ਦੀ ਸਾਰੀ ਜ਼ਿੰਦਗੀ ਏਦਾਂ। ਮੇਰੇ ਕਹਿਣ ਤੋਂ ਭਾਵ ਇਹ ਆ ਵੀ ਇਹ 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 ਇੰਨਾ ਕੁਝ ਹੋਣ ਦੇ ਬਾਵਜੂਦ, ਸਾਡਾ ਰਾਜਸੀ ਵਿਰਾਸਤ ਹੋਣ ਦੇ ਬਾਵਜੂਦ ਸਾਡੇ ਕੋਲ ਇਹਨਾਂ ਚੀਜ਼ਾਂ ਹੋਣ ਦੇ ਬਾਵਜੂਦ ਵੀ ਮਤਲਬ ਅਸੀਂ ਅੱਜ ਕਿਉਂ ਮਤਲਬ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਮਤਲਬ ਸਾਡੇ ਕੋਲ ਕੁਝ ਰਿਹਾ ਨਹੀਂ, ਕੁਝ ਹੋਇਆ ਨਹੀਂ, ਜਾਂ ਨੌਜਵਾਨ ਕਿਉਂ ਨਹੀਂ ਆ ਰਹੇ ਸਾਡੇ ਨਾਲ? ਮਤਲਬ ਜਿਹੜੇ ਪਛਾਣ ਖਿੱਚੂ ਨੇ ਉਹ ਉਹਨਾਂ ਉਹ ਉਹ ਮਤਲਬ ਬਹੁਤ।
ਬੋਡੀ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਮੈਨੂੰ। ਮੈਂ ਤਰਕਸ਼ੀਲ ਸੁਸਾਇਟੀ ਕੈਨੇਡਾ ਦਾ ਜਨਰਲ ਸਕੱਤਰ ਆ, ਉਹ ਤਰਕਸ਼ੀਲ ਸੁਸਾਇਟੀ ਕੈਨੇਡਾ ਦੇ ਮੀਡੀਆ ਸਕੱਤਰ ਸਨ ਡਾਕਟਰ ਸਾਹਿਬ। ਉਹਨਾਂ ਬਾਰੇ ਕਾਫੀ ਕੁਝ ਸਾਡੇ ਬੁਲਾਰੇ ਆ ਜਿਹੜੇ ਦੱਸ ਕੇ ਗਏ ਨੇ। ਜਿੰਨਾ ਕੁ ਉਹਨਾਂ ਨਾਲ ਕੰਮ ਕਰਨ ਦਾ ਮੈਨੂੰ ਮੌਕਾ ਮਿਲਿਆ, ਫੋਨ ਤੇ ਗੱਲਬਾਤ ਹੁੰਦੀ ਰਹਿੰਦੀ, ਉਹ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ। ਡਾਕਟਰ ਸਾਹਿਬ ਇੱਕ ਵਿਲੱਖਣ ਸ਼ਖਸੀਅਤ ਦੇ ਨਾਲ ਨਾਲ ਇੱਕ ਉਸ ਇਲਾਕੇ ਦੇ ਵਿੱਚੋਂ ਉੱਠੇ ਜਿਸ ਨੂੰ ਪੰਜਾਬ ਦੇ ਵਿੱਚ ਪਛੜਿਆ ਹੋਇਆ ਇਲਾਕਾ ਕਹਿੰਦੇ ਸੀ, ਵੀ ਜਿਹਨੂੰ ਇੱਧਰ ਲੁਧਿਆਣੇ ਵਾਲੇ ਸਾਈਡ ਨੂੰ ਜੇ ਆਪਾਂ ਕਹਿ ਲਈਏ ਤੇ ਪਰਲੇ ਬਠਿੰਡੇ ਦੇ ਪਰਲੇ ਪਾਸੇ ਨੂੰ ਐਂ ਕਹਿੰਦੇ ਸੀ ਵੀ ਭਾਈ ਇੱਧਰ ਤਾਂ ਕੁੜੀ ਦਾ ਕੋਈ ਰਿਸ਼ਤਾ ਨਹੀਂ ਕਰਦਾ, ਵੀ ਇਹ ਜੰਗਲੀ ਲੋਕ ਆ।
ਤੇ ਜਿਵੇਂ ਕਮਲ ਦਾ ਫੁੱਲ ਚਿੱਕੜ ਚੁਗਦਾ, ਤਾਂ ਉਸ ਤਰ੍ਹਾਂ ਦੇ ਇੱਕ ਉਦਾਹਰਨ ਆ ਡਾਕਟਰ ਸਾਹਿਬ ਸਾਡੇ। ਇੱਕ ਛੋਟੇ ਪਿੰਡ ਦੇ ਵਿੱਚੋਂ ਪੈਦਾ ਹੋ ਕੇ ਤੇ ਇੱਕ ਬਹੁਤ ਉੱਚ ਕੋਟੀ ਦੀ ਡਿਗਰੀ ਪ੍ਰਾਪਤ ਕਰ ਲੈਣੀ ਬਹੁਤ ਲੋਕ ਕਰ ਲੈਂਦੇ ਆ, ਪਰ ਉਸ ਡਿਗਰੀ ਨੂੰ ਲੋਕਾਂ ਦੀ ਖਾਤਰ, ਲੋਕਾਂ ਦੇ ਜੀਵਨ ਦੀ ਖਾਤਰ, ਜੀਵਨ ਪੱਧਰ ਨੂੰ ਉੱਚਾ ਚੁੱਕਣ ਦੀ ਖਾਤਰ ਕਿਸਾਨੀ 'ਚ ਕੰਮ ਕੀਤਾ, ਕਿਸਾਨਾਂ ਦੇ ਨਾਲ ਕੰਮ ਕੀਤਾ ਵੀ ਇਹਨਾਂ ਦਾ ਜਿਹੜਾ ਜੀਵਨ ਪੱਧਰ ਆ ਉੱਚਾ ਹੋ ਸਕੇ। ਉਹਨਾਂ ਦੀ ਜਿਹੜੀ ਉੱਥੋਂ ਦੀਆਂ ਜਿਹੜੀਆਂ ਹਾਲਤਾਂ ਨੇ, ਜਦੋਂ ਆਲੇ ਦੁਆਲੇ ਪਿੰਡਾਂ ਦੀਆਂ ਹਾਲਤਾਂ 'ਚ ਅਸੀਂ ਦੇਖਦੇ ਹਾਂ, ਖਾਸ ਕਰਕੇ ਮਾਨਸਾ, ਬਠਿੰਡਾ ਤੇ ਪਰਲਾ ਜੇ ਅਬੋਹਰ ਵਾਲਾ ਪਾਸਾ ਦੇਖੀਏ ਤੇ ਅੱਜ ਵੀ ਹਾਲਤਾਂ ਉਹੋ ਜਿਹੀਆਂ ਹੀ ਆ। ਜੇ ਇੱਧਰਲਾ ਦੂਜੇ ਪਾਸੇ ਵਾਲਾ ਸਾਈਡ ਦੇਖੀਏ, ਲੁਧਿਆਣਾ, ਨਵਾਂ ਸ਼ਹਿਰ, ਤੇ ਦਿਨ ਰਾਤ ਦਾ ਫਰਕ ਆ। ਉਹਨਾਂ ਲੋਕਾਂ ਦੀਆਂ ਹਾਲਤਾਂ ਸੁਧਾਰਨ ਦੇ ਨਾਲ ਜਦੋਂ ਥੋੜ੍ਹਾ ਜਿਹਾ ਹੋਰ ਅੱਗੇ ਜਾ ਕੇ ਦੇਖਿਆ ਤਾਂ ਵੀ ਸਮਾਜ ਦੇ ਅੰਦਰ ਬਹੁਤ ਜ਼ਿਆਦਾ ਕੁਛ ਕੂੜ ਕਰਕਟ, ਹੋਰ ਵਹਿਮ ਭਰਮ ਕਿੰਨਾ ਕੁਛ ਪਿਆ। ਉਹਨਾਂ ਦੇ ਨਾਲ ਵੀ ਲੜਾਈ ਦੀ ਇੱਕ ਜਿਹੜੀ ਸ਼ੁਰੂਆਤ ਆ ਡਾਕਟਰ ਬਲਜਿੰਦਰ ਸੇਖੋਂ ਉਹ ਵੀ ਕਰਦੇ ਨੇ, ਤੇ ਉਹ ਕਿਤਾਬ ਲਿਖਦੇ ਨੇ ਕਿੱਥੋਂ ਆਇਆ ਜਗਤ ਪਸਾਰਾ, ਤੇ ਕਾਮ ਦਾ ਉਦਾਹਰਨ ਆ ਵੀ ਇੱਕ ਸਰਬ ਸ਼ਕਤੀ।
ਭੱਠੀ ਵਿੱਚ ਮਗਦੇ ਅੰਗਿਆਰੇ ਆ।
ਮਿਹਨਤ ਕਸ਼ ਮਜਲੂਮ ਉਹਦੇ ਵਿੱਚ ਜਲਦੇ ਸਾਰੇ ਐ।
ਜਦ ਵੀ ਜ਼ੁਲਮ ਦੀ ਭੱਠੀ ਵਿੱਚ ਮਗਦੇ ਅੰਗਿਆਰੇ ਆ।
ਮਿਹਨਤ ਕਸ਼ ਮਜਲੂਮ ਉਹਦੇ ਵਿੱਚ ਬਲਦੇ ਸਾਰੇ ਐ।
ਸੁੱਤੀ ਅਣਖ ਝੰਜੋੜ ਜਗਾਉਂਦਾ ਖੂਨ ਸ਼ਹੀਦਾਂ ਦਾ।
ਹੈ ਚਿੜੀਆਂ ਤੋਂ ਬਾਜ ਬਣਾਉਂਦਾ ਖੂਨ ਸ਼ਹੀਦਾਂ ਦਾ। ਨਹੀਂ ਹੈ ਚਿੜੀਆਂ ਤੋਂ ਬਾਜ ਬਣਾਉਂਦਾ ਖੂਨ ਸ਼ਹੀਦਾਂ ਦਾ।
ਜਦ ਵੀ ਵੱਧਦਾ ਜ਼ੁਲਮ ਤਾਂ ਡਟ ਕੇ ਲੜਦੇ ਹੈ ਸੂਰੇ।
ਡਰਨ ਨਾ ਬੰਬ ਬੰਦੂਕਾਂ ਤੋਂ ਅੱਗੇ ਖੜਦੇ ਹੈ ਮੂਰੇ।
ਜਦ ਵੀ ਵੱਧਦਾ ਜ਼ੁਲਮ ਤਾਂ ਡਟ ਕੇ ਲੜਦੇ ਹੈ ਸੂਰੇ।
ਨਹੀਂ ਡਰਨ ਨਾ ਬੰਬ ਬੰਦੂਕਾਂ ਤੋਂ ਅੱਗੇ ਖੜਦੇ ਹੈ ਮੂਰੇ।
ਦੀਪ ਬੁਝਾਉਂਦਾ ਜ਼ੁਲਮ ਰਾਜ ਦਾ ਖੂਨ ਸ਼ਹੀਦਾਂ ਦਾ।
ਹੈ ਚਿੜੀਆਂ ਤੋਂ ਬਾਜ ਬਣਾਉਂਦਾ ਖੂਨ ਸ਼ਹੀਦਾਂ ਦਾ। ਹੈ ਚਿੜੀਆਂ ਤੋਂ ਬਾਜ ਬਣਾਉਂਦਾ ਖੂਨ ਸ਼ਹੀਦਾਂ ਦਾ।
ਜ਼ੁਲਮ ਵਧੇ ਉੱਠ ਗਦਰੀ ਲੈਂਦੇ ਵੈਰ ਵੀ ਲੋਕਾਂ ਦਾ।
ਲਾਉਣ ਨਿਸ਼ਾਨਾ ਪਰਖ ਕੇ ਖੂਨ ਪੀਣੀਆਂ ਜੋਕਾਂ ਦਾ।
ਜ਼ੁਲਮ ਵਧੇ ਉੱਠ ਗਦਰੀ ਲੈਂਦੇ ਵੈਰ ਵੀ ਲੋਕਾਂ ਦਾ।
ਬਈ ਲਾਉਣ ਨਿਸ਼ਾਨਾ ਪਰਖ ਕੇ ਖੂਨ ਪੀਣੀਆਂ ਜੋਕਾਂ ਦਾ।
ਦੇਸ਼ ਭਗਤੀ ਦਾ ਬੀਜ ਘਟਾਉਂਦਾ ਖੂਨ ਸ਼ਹੀਦਾਂ ਦਾ।
ਹੈ ਚਿੜੀਆਂ ਤੋਂ ਬਾਜ ਬਣਾਉਂਦਾ ਖੂਨ ਸ਼ਹੀਦਾਂ ਦਾ। ਹੈ ਚਿੜੀਆਂ ਤੋਂ ਬਾਜ ਬਣਾਉਂਦਾ ਖੂਨ ਸ਼ਹੀਦਾਂ ਦਾ।